ਲਓ ਦੋਸਤੋ, ਚੌਵੀ ਅਗਸਤ ਦੋ ਹਜ਼ਾਰ ਚੌਵੀ, ਅੱਜ ਦਿਨ ਸ਼ਨੀਵਾਰ, ਰਾਤ ਦੇ ਗਿਆਰਾਂ ਵਜੇ ਅਸੀਂ ਪਹੁੰਚੇ ਹਾਂ ਜੈਤੋ ਚੁੰਗੀ ਚੌਂਕ ਦੇ ਵਿੱਚ, ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ। ਇੱਥੇ ਸਾਡੇ ਆਮ ਆਦਮੀ ਪਾਰਟੀ ਦੇ ਸਿਰਕੱਢ ਆਗੂ ਪਦਮ ਜੀ, ਸਨੀ ਜੀ, ਸਾਡੇ ਚਾਵਲਾ ਜੀ, ਉਹ ਸਾਡੇ ਗੁਰਦਰਸ਼ਨ ਜੀ ਔਰ ਚੇਅਰਮੈਨ ਸਾਡੇ ਗੁਰਮੀਤ ਜੀ, ਉਹ ਸਾਰੇ ਪਹੁੰਚੇ ਆ। ਪਹੁੰਚੇ ਕਿਸ ਕੰਮ ਤੇ ਹੈ? ਸੁਖਵਿੰਦਰ ਜੀ ਪਹੁੰਚੇ ਕਿਸ ਕੰਮ ਤੇ ਹੈ? ਆ ਜਿਹੜਾ ਸੀਵਰੇਜ ਸਮੱਸਿਆ ਆ, ਦੇਖੋ, ਜਿਹੜੀ ਜੈਤੋ ਚੁੰਗੀ ਦੀ ਸੀਵਰੇਜ ਸਮੱਸਿਆ ਸੀ, ਉਹਦੇ ਵਾਸਤੇ ਹੱਲ ਕਰਨ ਵਾਸਤੇ ਇਹ ਟੀਮ ਨੇ ਸਾਰੀ ਨੇ ਉਪਰਾਲਾ ਕੀਤਾ। ਮੈਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਅਸੀਂ ਚੱਲਦੇ ਹਾਂ ਸਾਡੇ ਚੇਅਰਮੈਨ ਗੁਰਮੀਤ ਸਿੰਘ ਜੀ ਕੋਲੇ, ਉਹ ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਬਾਰੇ।
ਸਤਿ ਸ਼੍ਰੀ ਅਕਾਲ ਜੀ। ਜੋ ਪਿਛਲੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਦੀਆਂ ਨਲਾਇਕੀਆਂ, ਜਿਹਦੇ ਕਾਰਨ ਸੀਵਰ ਜਿਹੜਾ ਸਾਡੇ ਸਾਰੇ ਸ਼ਹਿਰ ਵਿੱਚ ਓਵਰਫਲੋ ਹੋ ਰਿਹਾ, ਪਾਣੀ ਦੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ, ਉਸ ਨੂੰ ਜਿਹੜਾ ਸਾਡੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਧਿਆਨ 'ਚ ਲਿਆਂਦਾ ਗਿਆ। ਉਹਨਾਂ ਤੋਂ ਜਿਹੜਾ ਫੰਡ ਦੀ ਮੰਗ ਕੀਤੀ ਗਈ, ਪੰਜਾਹ ਲੱਖ ਰੁਪਏ ਦਾ ਜਿਹੜਾ ਫੰਡ ਜਾਰੀ ਕੀਤਾ ਗਿਆ। ਇਸ ਤੋਂ ਪਹਿਲਾਂ ਛਿਆਲੀ ਲੱਖ ਰੁਪਏ ਦਾ ਜਿਹੜਾ ਟੈਂਡਰ ਲੱਗਾ ਸੀ, ਜਿਹਦੇ ਨਾਲ ਸਿੱਖਾਂ ਵਾਲਾ ਰੋਡ, ਪ੍ਰੇਮ ਨਗਰ ਔਰ ਜਿਹੜਾ ਗੁਰੂ ਤੇਗ ਬਹਾਦਰ ਨਗਰ ਵਗੈਰਾ ਦਾ ਸੀਵਰ ਸਾਫ਼ ਕਰਾਇਆ ਗਿਆ ਸੀ। ਹੁਣ ਇਹ ਜਿਹੜਾ ਟੈਂਡਰ ਹੈ ਪੰਜਾਹ ਲੱਖ ਰੁਪਏ ਦੇ ਕਰੀਬ ਹੈ। ਸ਼ਹਿਰ ਦੇ ਰਹਿੰਦੇ ਬਾਕੀ ਏਰੀਏ ਨੂੰ ਜਿਹੜਾ ਹੁਣ ਇਹ ਸਾਫ਼ ਕੀਤਾ ਜਾਊਗਾ, ਕਿਉਂਕਿ ਜਿਹੜਾ ਹਰ ਜਗ੍ਹਾ ਪ੍ਰੋਬਲਮ ਹੈ ਪਾਣੀ ਦੀ, ਸੀਵਰ ਓਵਰਫਲੋ ਦੀ, ਉਹ ਸਮੱਸਿਆ ਦਾ ਜਿਹੜਾ ਇਹ ਹੱਲ ਕੀਤਾ ਜਾ ਰਿਹਾ। ਇਸ ਤੇ ਅਸੀਂ ਜਿਹੜਾ ਸਾਡੇ ਸਤਿਕਾਰਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਫੰਡ ਭੇਜ ਕੇ ਇਸ ਕੰਮ ਨੂੰ ਸ਼ੁਰੂ ਕਰਾਇਆ। ਬਹੁਤ ਬਹੁਤ ਧੰਨਵਾਦ।
ਜੋ ਦੇਖੋ ਜੀ, ਗੁਰਮੀਤ ਸਿੰਘ ਜੀ ਨੇ ਆਪਾਂ ਨੂੰ, ਚੇਅਰਮੈਨ ਸਾਹਿਬ ਨੇ ਜੋ ਅੱਜ ਦੇ ਉਪਰਾਲੇ ਬਾਰੇ ਸਾਨੂੰ ਦੱਸਿਆ। ਦੇਖੋ ਆ ਸੀਵਰੇਜ ਪਾਣੀ ਕਿਵੇਂ ਚੱਲ ਰਿਹਾ। ਇਹ ਦੇਖੋ, ਆਪਦੇ ਸੁੱਖ ਆਰਾਮ ਤਿਆਗ ਕੇ ਤੇ ਪਬਲਿਕ ਦੀ ਸੇਵਾ ਵਾਸਤੇ ਇੱਥੇ ਪਹੁੰਚੇ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਮਾਨਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਹ ਸ਼ਹਿਰ ਨਿਵਾਸੀਆਂ ਦੀ ਦੁੱਖ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਉਪਰਾਲਾ ਕਰਦੇ ਪਏ ਹੈ। ਹਾਂਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਚਾਵਲਾ ਜੀ? ਚਾਵਲਾ ਜੀ, ਬੋਲੋ ਜੋ ਵੀ ਹੈ। ਨਹੀਂ ਨਹੀਂ, ਇਸ ਬਾਰੇ ਇਹ ਕੀ ਮਤਲਬ ਹੈ?
ਦੱਸੋ ਵੀ ਸਾਡੇ ਏਰੀਆ ਦੇ ਵਿੱਚ ਬਹੁਤ
ਬੋਲੋ, ਸ਼ਬਦ ਬੋਲਿਆ ਕਰੋ। ਜੋ ਤੁਸੀਂ ਉਪਰਾਲਾ ਕਰ ਰਹੇ ਹੋ, ਜੋ ਮਿਹਨਤ ਕਰ ਰਹੇ ਹੋ, ਉਹਦੇ ਬਾਰੇ ਦੱਸੋ।
ਇਹਦਾ ਸਭ ਸਪੀਕਰ ਸਾਹਿਬ ਦੀ ਮਿਹਰਬਾਨੀ ਹੈ ਜੀ, ਜੋ ਸ਼ਹਿਰ ਲਈ ਉਪਰਾਲੇ ਕਰ ਰਹੇ ਨੇ।
ਹਾਂਜੀ।
ਬਹੁਤ ਵਧੀਆ ਡਿਵੈਲਪਮੈਂਟ ਹੋ ਰਹੀ ਹੈ ਸ਼ਹਿਰ ਦੀ।
ਹੂੰ ਤੁਹਾ ਹਾਂ, ਤੁਹਾਡੇ ਨਾਲ ਆਏ ਸਾਥੀ।
ਬਾਕੀ ਚੇਅਰਮੈਨ ਸਾਹਿਬ ਨਾਲ ਸਾਥ ਦੇ ਰਹੇ ਆ।
ਹੂੰ ਉਹ ਚਾਵਲਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਮੁਹੱਲਾ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ ਬੜਾ ਸਹਿਯੋਗ ਕਰ ਰਹੇ ਹੋ ਔਰ ਉਹਨਾਂ ਦੇ ਚੰਗੇ ਮਤਲਬ ਭਵਿੱਖ ਵਾਸਤੇ ਵਧੀਆ ਕਰ ਰਹੇ ਹੋ।
ਬਾਕੀ।
ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਦੇ। ਇਜਾਜ਼ਤ ਦਿਓ ਦੋਸਤੋ, ਮੈਂ Sanjeev Dhingra, L I C advisor, Kotkapura. ਧੰਨਵਾਦ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।